ਦੋਸਤੋ, ਮੈਂ Gurpreet Kav Aab 'ਚ ਤੁਹਾਡਾ ਸਵਾਗਤ ਹੈ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਅ, ਨੌਜਵਾਨ ਸ਼ਾਇਰਾ ਜਸ਼ਨਪ੍ਰੀਤ ਕੌਰ ਦੀ ਇੱਕ ਕਵਿਤਾ ਸਾਂਝੀ ਕਰ ਰਿਹਾ। ਜਸ਼ਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਪੰਜਾਬੀ ਵਿਭਾਗ ਦੀ ਰਿਸਰਚ ਸਕਾਲਰ ਹੈ। ਬੜਾ ਸੋਹਣਾ ਕੰਮ ਕਰ ਰਹੀ ਹੈ। ਪਿਛਲੇ ਸਾਲ ਉਹਨੇ ਇੱਕ ਕਿਤਾਬ ਵੀ ਅਨੁਵਾਦ ਕੀਤੀ ਹੈ ਸੁਣ ਸਖੀਏ ਨਾਂ ਹੇਠ, ਅਹ ਜਿਹਦੀ ਕਾਫੀ ਚਰਚਾ ਹੈ ਤੇ ਉਹ ਕਵਿਤਾ ਵੀ ਵੱਖਰੀ ਤਰ੍ਹਾਂ ਦੀ ਲਿਖਦੀ ਹੈ। ਮੈਨੂੰ ਚੰਗਾ ਲੱਗ ਰਿਹਾ। ਅਹ ਉਹਦੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਵਿਤਾ ਦਾ ਨਾਂ ਹੈ ਉਹ। ਉਹ ਸਦੀਆਂ ਤੋਂ ਸਾਂਭਦੀ ਆਈ ਹੈ ਕਿੰਨਾ ਹੀ ਕੁਝ, ਨਿੱਕ ਸੁੱਕ, ਮੋਟਾ ਬਾਰੀਕ, ਗੰਢਾਂ ਦੇ ਕੇ ਪੋਟਲੀਆਂ ਵਿੱਚ ਬੰਨ੍ਹ ਕੇ ਖੂੰਜਿਆਂ ਤੀਕ ਭਰ ਛੱਡਦੀ ਹੈ। ਉਹਨੂੰ ਛਾਂਟੀ ਕਰਨੀ ਆਉਂਦੀ ਹੈ, ਤਾਂ ਹੀ ਸਰਦੀ ਗਰਮੀ ਦੇ ਕੱਪੜੇ, ਆਮ ਖਾਸ ਵਸਤਾਂ ਅੱਡੋ ਅੱਡ ਰੱਖਦੀ ਹੈ। ਉਹ ਜਦੋਂ ਵੀ ਤਿੱਥੀ ਤਿਉਹਾਰੀ ਝਾੜ ਪੂੰਝ ਕਰਦੀ ਹੈ, ਕੁੱਲ ਸਮਾਨ ਫਰੋਲਦੀ ਹੈ, ਚੀਜ਼ਾਂ ਨੂੰ ਧੁੱਪ ਲਵਾਉਂਦੀ ਹੈ, ਨਵੀਂ ਤਰਤੀਬ 'ਚ ਚਿਣਦੀ ਹੈ, ਥਾਵਾਂ ਬਦਲ ਦਿੰਦੀ ਹੈ ਤੇ ਬਥੇਰਾ ਕੁਝ ਕੂੜਾ ਕਹਿ ਵਗਾਹ ਮਾਰਦੀ ਹੈ। ਹਾਂ, ਉਹ ਸਦੀਆਂ ਤੋਂ ਸਾਂਭਦੀ ਆਈ ਹੈ। ਹਾਂ, ਉਹ ਸਦੀਆਂ ਤੋਂ ਸਾਂਭਦੀ ਆਈ ਹੈ, ਬਾਖੂਬੀ ਜਾਣਦੀ ਹੈ ਕੀ ਸਾਂਭਣਾ ਹੈ। ਹਾਂ, ਉਹ ਸਦੀਆਂ ਤੋਂ ਸਾਂਭਦੀ ਆਈ ਹੈ, ਬਾਖੂਬੀ ਜਾਣਦੀ ਹੈ ਕੀ ਸਾਂਭਣਾ ਹੈ, ਕਦੋਂ ਤਾਈਂ ਸਾਂਭਣਾ ਹੈ, ਤੇ ਇਹ ਇਹ ਵੀ ਕਿ ਸਾਂਭਦੇ ਰਹਿਣਾ ਉਸ ਤੋਂ ਵੱਧ ਕਿਸੇ ਹੋਰ ਨੂੰ ਰਾਸ ਆਇਆ ਹੈ, ਭਾਵੇਂ ਉਹ ਸਦੀਆਂ ਤੋਂ ਸਾਂਭਦੀ ਆਈ ਹੈ। ਹਾਂ, ਉਹ ਸਦੀਆਂ ਤੋਂ ਸਾਂਭਦੀ ਆਈ ਹੈ, ਬਾਖੂਬੀ ਜਾਣਦੀ ਹੈ ਕੀ ਸਾਂਭਣਾ ਹੈ, ਕਦੋਂ ਤਾਈਂ ਸਾਂਭਣਾ ਹੈ, ਤੇ ਇਹ ਵੀ ਕਿ ਸਾਂਭਦੇ ਰਹਿਣਾ ਉਸ ਤੋਂ ਵੱਧ ਕਿਸੇ ਹੋਰ ਨੂੰ ਰਾਸ ਆਇਆ ਹੈ, ਭਾਵੇਂ ਉਹ ਸਦੀਆਂ ਤੋਂ ਸਾਂਭਦੀ ਆਈ ਹੈ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫਿਰ ਧੰਨਵਾਦ।